ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਚੌਥਾ ਪੈਦਲ ਦਸਤਾਰ ਮਾਰਚ ਧਾਰੀਵਾਲ ਵਿੱਚ ਕੱਢਿਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡਾਕਟਰ ਗੁਰਜਿੰਦਰ ਸਿੰਘ, ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਚਲਾ ਰਹੇ ਪੰਕਜ ਲਹਿਲ ਅਤੇ ਡਾਕਟਰ ਕਮਲਜੀਤ ਸਿੰਘ ਕੇਜੇ ਨੇ ਸਾਂਝੇ ਤੌਰ ਤੇ ਦੱਸਿਆ ਕਿ ਧਾਰੀਵਾਲ ਦੇ ਵਿੱਚ ਚੌਥਾ ਪੈਦਲ ਦਸਤਾਰ ਮਾਰਚ ਕੱਢਿਆ ਜਾ ਰਿਹਾ ਹੈ, ਜੋ ਗੁਰਦੁਆਰਾ ਸ੍ਰੀ ਨਾਨਕਪੁਰੀ ਤੋਂ ਸ਼ੁਰੂ ਹੋ ਕੇ ਰਣੀਏ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਬੇਬੇ ਨਾਨਕੀ ਧਾਰੀਵਾਲ ਬੱਸ ਸਟੈਂਡ ਵਿਖੇ ਸਮਾਪਤ ਹੋਵੇਗਾ। ਇਸ ਦਸਤਾਰ ਮਾਰਚ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਹਰ ਉਮਰ ਦੇ ਵਿਅਕਤੀ ਨੇ ਸੋਹਣੀਆਂ ਦਸਤਾਰਾਂ ਸਜਾ ਕੇ ਇਸ ਦਸਤਾਰ ਮਾਰਚ ਦੇ ਵਿੱਚ ਸ਼ਾਮਲ ਹੋਏ ਹਨ। ਤੁਹਾਨੂੰ ਦੱਸ ਦਈਏ ਕਿ ਇਸ ਦਸਤਾਰ ਮਾਰਚ ਦੇ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਸ਼ਾਮਲ ਹੋਈਆਂ ਹਨ ਅਤੇ ਦਸਤਾਰ ਮਾਰਚ ਸ਼ੁਰੂ ਕਰਨ ਤੋਂ ਪਹਿਲਾਂ ਸਰਬੱਤ ਦੇ ਭਲੇ ਵਾਸਤੇ ਅਰਦਾਸ ਕੀਤੀ ਗਈ। ਇਸ ਪੈਦਲ ਦਸਤਾਰ ਮਾਰਚ ਦਾ ਇਲਾਕਾ ਵਾਸੀਆਂ ਦੇ ਵੱਲੋਂ ਜਗ੍ਹਾ ਜਗ੍ਹਾ ਭਰਵਾਂ ਸਵਾਗਤ ਵੀ ਕੀਤਾ ਗਿਆ।
ਸਿੱਖਾਂ ਵਿੱਚ ਕਮੀ ਨਹੀਂ ਹੋਣੀ ਚਾਹੀਦੀ। 9 ਵਜੇ ਦਾ ਮਤਲਬ 8:10 ਮਿੰਟ। ਸੋ ਇਹ ਤਿੰਨ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਅਰਜਨ ਦੇਵ ਪਾਤਸ਼ਾਹ ਲਿਖਦੇ ਹਨ, ਸਾਹਿਬ।
ਢਿੱਡ ਨੂੰ ਖਿੱਚ ਲੈਣਾ ਥੋੜ੍ਹਾ ਜਿਹਾ।
ਦੇਗ ਤੇਗ ਫਤਿਹ। ਪੰਥ ਕੀ ਜੀਤ। ਪੰਥ ਕੀ ਜੀਤ। ਸਾਬਤ ਸੂਰਤ। ਸਾਬਤ ਸੂਰਤ। ਸਾਬਤ ਸੂਰਤ। ਦੇਗ ਤੇਗ ਫਤਿਹ। ਪੰਥ ਕੀ ਜੀਤ। ਪੰਥ ਕੀ ਜੀਤ। ਝੂਲ ਤੇ ਨਿਸ਼ਾਨ ਰਹਿਣ। ਪੰਥ ਮਹਾਰਾਜ ਕੇ। ਝੂਲ ਤੇ ਨਿਸ਼ਾਨ ਰਹਿਣ। ਪੰਥ ਮਹਾਰਾਜ ਕੇ। ਝੂਲ ਤੇ ਨਿਸ਼ਾਨ ਰਹਿਣ। ਪੰਥ ਮਹਾਰਾਜ ਕੇ। ਸਾਬਤ ਸੂਰਤ। ਸਾਬਤ ਸੂਰਤ। ਪੰਥ ਕੀ, ਪੰਥ ਕੀ ਜੀਤ। ਫਤਿਹ।
ਸਤਿ ਸ੍ਰੀ ਅਕਾਲ।
ਦਸਤਾਰ ਮਾਰਚ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਅੱਜ ਦਾ ਇਹ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਦੇ ਵਿੱਚ ਦਸਤਾਰ ਮਾਰਚ ਰੱਖਿਆ ਹੈਗਾ। ਔਰ ਇਹ ਦਸਤਾਰ ਜਿਹੜੀ ਸਾਡੀ ਪੰਜਾਬੀਆਂ ਦੀ, ਸਿੱਖਾਂ ਦੀ ਸ਼ਾਨ ਹੈ। ਸਾਡੇ ਸਿੱਖ ਤੇ ਕੇਸਧਾਰੀ ਸਾਰੇ ਦਸਤਾਰ ਪਾਉਂਦੇ ਨੇ, ਪਰ ਸਾਡੇ ਬਜ਼ੁਰਗ ਪਹਿਲਾਂ ਜਿਹੜੇ ਹਿੰਦੂ ਪਰਿਵਾਰ ਸੀਗੇ, ਮੁਸਲਮ ਪਰਿਵਾਰ ਸੀਗੇ, ਕ੍ਰਿਸਚਨ ਪਰਿਵਾਰ ਸੀਗੇ, ਸਾਰੇ ਹੀ ਦਸਤਾਰਾਂ ਸਜਾਉਂਦੇ ਸਨ। ਔਰ ਦਸਤਾਰ ਦਾ ਜਿਹੜਾ ਹੈਗਾ, ਇਹ ਆਪਣਾ ਹੀ ਇੱਕ ਟੌਰ ਹੈ, ਆਪਣੀ ਹੀ ਸ਼ਾਨ ਹੈ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਦਸਤਾਰਾਂ ਸਜਾਈਆਂ ਹੁੰਦੀਆਂ ਨੇ, ਉਹਨਾਂ ਦੀ ਤੁਸੀਂ ਪਰਸਨੈਲਿਟੀ ਦੇਖ ਸਕਦੇ ਹੋ, ਅਲੱਗ ਹੁੰਦੀ ਹੈ। ਉਹ ਲੱਖਾਂ ਦੇ ਵਿੱਚੋਂ ਪਛਾਣੇ ਜਾਂਦੇ ਹਨ। ਇਸੇ ਤਰ੍ਹਾਂ ਜਿਹੜੇ ਸਾਡੇ ਪੁਲਿਸ ਅਫਸਰ, ਫੌਜੀ ਅਫਸਰ ਜਿਹੜੇ ਜਿਨ੍ਹਾਂ ਨੇ ਦਸਤਾਰਾਂ ਪਾਈਆਂ ਹੁੰਦੀਆਂ ਨੇ, ਉਹਨਾਂ ਦੀ ਸ਼ਾਨ ਜਿਹੜੀ ਹੈ ਉਹ ਨਿਵੇਕਲੀ ਹੁੰਦੀ ਹੈਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਦਸਤਾਰਾਂ ਜ਼ਰੂਰ ਸਜਾਇਆ ਕਰੋ। ਦਸਤਾਰ ਦੇ ਜਿਹੜਾ ਸ਼ਾਨ ਤੇ ਹੈ ਹੀ ਹੈ, ਇਹਦਾ ਸਾਇੰਟੀਫਿਕਲੀ ਫਾਇਦਾ ਵੀ ਹੈ ਕਿ ਇਹ ਸਾਡੇ ਸਰੀਰ ਨੂੰ, ਸਾਡੇ ਦਿਮਾਗ ਨੂੰ, ਸਿਰ ਨੂੰ ਜਿਹੜਾ ਠੰਡਾ ਰੱਖਦੀ ਹੈ, ਠੰਡ ਤੋਂ ਬਚਾਉਂਦੀ ਹੈ।
ਗਰਮੀ ਤੋਂ ਬਚਾਉਂਦੀ ਹੈ ਔਰ ਕਿਸੇ ਸੱਟ ਚੋਟ ਤੋਂ ਵੀ ਬਚਾਉਂਦੀ ਹੈਗੀ। ਸੋ ਮੈਂ ਸਾਰਿਆਂ ਨੂੰ ਅੱਜ ਦੇ ਖਾਲਸਾ ਦਿਵਸ ਦੇ ਸੰਬੰਧ ਵਿੱਚ ਜਿਹੜਾ ਮਾਰਚ ਨਿਕਲ ਰਿਹਾ ਹੈਗਾ, ਦਸਤਾਰ ਮਾਰਚ ਨਿਕਲਿਆ, ਉਹਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਮੈਂ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਹਾੜਾ ਹੈ, ਸਿੱਖ ਕੌਮ ਵਾਸਤੇ ਬਹੁਤ ਹੀ ਮਹੱਤਵਪੂਰਨ ਦਿਹਾੜਾ ਹੈ। ਖਾਲਸੇ ਦੀ ਸਾਜਨਾ ਦਿਵਸ ਦੇ ਉੱਤੇ ਸਿੱਖ ਵੈਲਫੇਅਰ ਫਾਊਂਡੇਸ਼ਨ ਦੇ ਵੱਲੋਂ ਦਸਤਾਰ ਦੀ ਮਹੱਤਤਾ ਨੂੰ ਉਜਾਗਰ ਕਰਦਾ ਹੋਇਆ ਇੱਕ ਦਸਤਾਰ ਮਾਰਚ ਜੋ ਹੈ, ਗੁਰਦੁਆਰਾ ਗੁਰੂ ਨਾਨਕਪੁਰੀ ਤੋਂ ਆਰੰਭ ਹੋ ਕਰਕੇ ਰਣੀਏ ਤੋਂ ਵਾਪਸ ਗੁਰਦੁਆਰਾ ਬੇਬੇ ਨਾਨਕੀ ਜੀ ਵਿਖੇ ਸਮਾਪਤ ਹੋਏਗਾ। ਇਹ ਜੋ ਦਸਤਾਰ ਹੈ, ਇਹ ਸਤਿਗੁਰਾਂ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਸ਼ਾਨ ਬਖਸ਼ੀ ਹੈ। ਸਿੱਖ ਕੌਮ ਦੀ ਸ਼ਾਨ ਹੈ, ਸਿੱਖ ਕੌਮ ਦਾ ਸਿਰ ਤੇ ਕਿਲ੍ਹਾ ਹੈ, ਸਿੱਖ ਕੌਮ ਦਾ ਸਿਰ ਦੇ ਉੱਤੇ ਕਵਚ ਹੈ ਔਰ ਜਿਹੜਾ ਸਿੱਖ ਹੈ, ਦਸਤਾਰ ਦੀ ਆਣ ਤੇ ਸ਼ਾਨ ਵਾਸਤੇ ਮਰ ਮਿਟਣ ਨੂੰ ਤਿਆਰ ਹੋ ਜਾਂਦਾ ਹੈ। ਜਿੰਨੀਆਂ ਵੀ ਸ਼ਹੀਦੀਆਂ ਹੋਈਆਂ ਹਨ, ਉਹ ਦਸਤਾਰ ਦੀ ਆਣ ਤੇ ਸ਼ਾਨ ਵਾਸਤੇ ਹੋਈਆਂ ਹਨ। ਸੋ ਇਸ ਆਸ਼ੇ ਨੂੰ ਮੁੱਖ ਰੱਖਦੇ ਹੋਇਆਂ ਨੌਜਵਾਨਾਂ ਦੇ ਵਿੱਚ ਔਰ ਹੋਰ ਵੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦੇ ਸੁਨੇਹਾ ਪਹੁੰਚਾਉਣ ਵਾਸਤੇ, ਬੱਚਿਆਂ ਦੇ ਵਿੱਚ ਸੁਨੇਹਾ ਪਹੁੰਚਾਉਣ ਵਾਸਤੇ ਇਹ ਜਿਹੜੀ ਦਸਤਾਰ ਹੈ, ਇਹ ਹਰ ਸਿੱਖ ਵਾਸਤੇ ਬਹੁਤ ਹੀ ਜ਼ਰੂਰੀ ਹੈ। ਸੋ ਇਸ ਮਹੱਤਤਾ ਨੂੰ ਉਜਾਗਰ ਕਰਦੇ ਹੋਏ ਅੱਜ ਇਹ ਦਸਤਾਰ ਮਾਰਚ ਜੋ ਹੈ, ਸ਼ਹਿਰ ਦੇ ਵਿੱਚ ਸਜਾਇਆ ਜਾ ਰਿਹਾ ਹੈ। ਸਰਬੱਤ ਸੰਗਤਾਂ ਨੂੰ, ਸਰਬੱਤ ਬੀਬੀਆਂ ਨੂੰ ਬੇਨਤੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਛੋਟੇ ਹੁੰਦੇ ਤੋਂ ਹੀ ਦਸਤਾਰ ਦੀ ਮਹੱਤਤਾ ਬਾਰੇ ਚਾਨਣਾ ਪਾਇਆ ਕਰਨ ਔਰ ਉਹ ਸੋਹਣੀਆਂ ਦਸਤਾਰਾਂ ਸਜਾ ਕਰਕੇ ਆਪਣੇ ਜਿਹੜੇ ਕਾਰ ਵਿਹਾਰ ਕਰਿਆ ਕਰਨ, ਪੜ੍ਹਾਈਆਂ ਕਰਿਆ ਕਰਨ। ਸਤਿਗੁਰੂ ਜੀ ਕਿਰਪਾ ਕਰਨ, ਇਸ ਮਹਾਨ ਦਸਤਾਰ ਦੇ ਮਾਰਚ ਦੇ ਵਿੱਚ ਸਰਬੱਤ ਸੰਗਤਾਂ ਸ਼ਾਮਲ ਹੋਣ। ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜੋ ਕੇਸਰੀ ਦਸਤਾਰਾਂ, ਨੀਲੀਆਂ ਦਸਤਾਰਾਂ ਬੀਬੀਆਂ ਦੇ ਵਾਸਤੇ, ਕੇਸਰੀ ਚੁੰਨੀਆਂ ਔਰ ਨੀਲੀਆਂ ਚੁੰਨੀਆਂ ਵਾਸਤੇ ਇਹ ਬੇਨਤੀ ਕੀਤੀ ਗਈ ਹੈ। ਸੋ ਸਰਬੱਤ ਸੰਗਤਾਂ ਦਾ ਇਸ ਮਹਾਨ ਮਾਰਚ ਸ਼ਾਮਲ ਹੋਣ ਵਾਸਤੇ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੱਸ ਦਿਓ ਜੀ, ਅੱਜ ਦਸਤਾਰ ਮਾਰਚ ਕੱਢਿਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਇਹ ਸਾਡਾ ਚੌਥਾ ਦਸਤਾਰ ਮਾਰਚ ਹੈ ਜੀ, ਜੋ ਅਸੀਂ ਸ਼ਹਿਰ ਧਾਰੀਵਾਲ ਦੇ ਗੁਰਦੁਆਰਾ ਗੁਰੂ ਨਾਨਕਪੁਰੀ ਤੋਂ ਲੈ ਕੇ ਗੁਰਦੁਆਰਾ ਸਿੰਘ ਸਭਾ ਰਣੀਆਂ ਤੱਕ ਹੁੰਦਾ ਹੋਇਆ, ਇਸ ਵਾਰੀ ਜਿਹੜੀ ਸਮਾਪਤੀ ਆ ਗੁਰਦੁਆਰਾ ਬੇਬੇ ਨਾਨਕੀ ਸਾਹਿਬ ਹੋਵੇਗੀ। ਇਹ ਮਾਰਚ ਕਰਨਾ ਸਾਡਾ ਇਹੀ ਮਕਸਦ ਆ ਵੀ ਜਿਹੜੀ ਸਾਡੀ ਸਿੱਖ ਬੱਚੇ ਦੀ ਪਨੀਰੀ ਆ, ਜਿਹੜੇ ਸਾਡੇ ਨੌਜਵਾਨ ਵੀਰ ਆ, ਉਹ ਨਸ਼ਿਆਂ ਵੱਲ ਕੁਰਾਹੇ ਪੈ ਰਹੇ ਆ, ਜਿਹੜੀਆਂ ਕੁਰੀਤੀਆਂ ਆ ਰਹੀਆਂ ਉਹਨਾਂ ਨੂੰ ਦੂਰ ਕਰਨ ਲਈ ਔਰ ਸਮਾਜ ਨੂੰ ਚੇਤਨਤਾ ਕਰਨ ਲਈ ਆਪਾਂ ਇਹ ਦਸਤਾਰ ਮਾਰਚ ਕੱਢਦੇ ਪਏ ਆ। ਜਿੱਦਾਂ ਕਿ ਦਸਤਾਰ ਸਿਰ ਦਾ ਤਾਜ ਵਾ, ਸਾਡਾ ਇਹੀ ਸੁਨੇਹਾ ਸਾਰੇ ਧਾਰੀਵਾਲ ਨੂੰ, ਸੰਗਤਾਂ ਨੂੰ ਆ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਪਤਿਤ ਪੁਣੇ ਵੱਲ ਜਾ ਰਹੇ ਆ, ਨਸ਼ਿਆਂ ਵੱਲ ਜਾ ਰਹੇ ਆ, ਉਹ ਚੀਜ਼ਾਂ ਛੱਡ ਕੇ ਗੁਰੂ ਸਾਹਿਬ ਵੱਲੋਂ ਬਖਸ਼ੀ ਦਸਤਾਰ ਆਪਾਂ ਸਿਰ ਤੇ ਸਜਾਈਏ, ਤਾਂ ਜੋ ਕਿ ਅਸੀਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਆਪਣਾ ਜਿਹੜਾ ਮਹਾਨ ਵਿਰਸਾ ਵਾ ਉਹਨੂੰ ਆਪਾਂ ਉਜਾਗਰ ਕਰੀਏ। ਅਸੀਂ ਸਾਰੇ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਸਰਬ ਸਾਂਝਾ ਮਾਰਚ ਹੁੰਦਾ ਵਾ, ਸਾਲ ਦੇ ਵਿੱਚ ਇੱਕ ਵਾਰੀ ਕੱਢੀਦਾ ਵਾ। ਜਿੰਨੀਆਂ ਗੁਰਦੁਆਰਾ ਸਾਹਿਬ ਦੀ ਕਮੇਟੀਆਂ ਨੇ, ਸੰਸਥਾਵਾਂ ਨੇ, ਜਿੰਨੀਆਂ ਸੁਸਾਇਟੀਆਂ ਨੇ, ਇਹ ਸਾਰਿਆਂ ਰਲ ਮਿਲ ਕੇ ਸਹਿਯੋਗ ਨਾਲ ਆਪਾਂ ਇਹ ਮਾਰਚ ਕੱਢਦੇ ਪਏ ਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸਾਰੀਆਂ ਗੁਰਦੁਆਰਾ ਕਮੇਟੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ।